ਖੜ ਜੂ।
ਹਿੱਲਣ ਹੁੱਲਣ ਵਾਲੀਆਂ ਨਹੀਂ ਹੈਗੀਆਂ,
ਹਾਂ ਹਾਂ, ਠੀਕ ਐ, ਖੜੀਆਂ।
ਅਮਰੀਕਨਾਂ ਗਾਈਆਂ ਨੇ। ਦੇਖ ਲੈ ਕਿਵੇਂ ਲੱਤ ਤਾਹਾਂ ਕਰੀ ਖੜੀ ਆ।
ਹੂੰ, ਨਾਲੇ ਵਿੱਚ ਬਾਈ ਤੇ ਪਰਲੀ ਵੀ।
ਹਾਂ,
ਲਓ ਜੀ,
ਇਹ ਦਿਨ ਸੇਮ ਹੀ ਹੋਇਆ ਦੁੱਧ ਤਾਂ ਸੋਲਾਂ ਸਤਾਰਾਂ ਕਿਲੋ ਦੇਣਾ ਮੈਂ।
ਠੀਕ ਆ, ਹੌਲੀ ਹੌਲੀ ਵਧੂ, ਨਾਲੇ ਤਾਂ ਬਹੁਤ ਉੱਚੀ ਆ।
ਕੱਲ ਨੂੰ ਓਪਰਾ ਵੀ ਕਰ ਜਾਂਦੀਆਂ ਆ ਕੇ ਕਿਰਾਂ ਦਾ, ਅੱਜ ਹੀ ਆਈਆਂ ਨੇ।
ਠੀਕ ਆ, ਠੀਕ ਆ,
ਹਾਂਜੀ ਬਾਈ,
ਠੀਕ ਆ ਜੀ, ਠੀਕ ਆ,
ਹੁਣ ਤਾਂ ਟਾਈਮ ਵੀ ਘੱਟ ਹੋਇਆ, ਉਤਰ ਕੇ ਸੱਤ ਵਜੇ ਤੋਂ ਸਾਢੇ ਸੱਤ ਆਈਆਂ।
ਠੀਕ ਆ ਜੀ। ਹੁਣ ਮੈਨੂੰ ਲੱਗਦਾ ਪੰਜ ਕੁ ਵਜੇ, ਸਾਢੇ ਪੰਜ, ਸਵਾ ਪੰਜ ਦਾ ਟਾਈਮ ਹੈ ਜੀ।
ਹਾਂਜੀ, ਦੁੱਧ ਹੋਣੀ ਮਾੜੀ ਲੈਂਦੇ ਸੀ ਮੈਂ, ਹੋਰ ਜਿਹੋ ਜਿਹੀ ਮਰਜ਼ੀ ਉਸ ਪਾਸੋਂ।
ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਚੀਮਾ ਜੋਧਪੁਰ ਕਹਿੰਦਾ, ਮੇਨ ਰੋਡ ਦੇ ਉੱਪਰ ਆਏ ਮੋਗਾ ਬਰਨਾਲੇ ਵਾਲੇ ਦੇ। ਠੀਕ ਹੈ ਜੀ, ਭਦੌੜ ਨੂੰ ਵੀ ਜਾਂਦਾ, ਉਹ ਰੋਡ ਦੇ ਉੱਪਰ ਹੈ ਪਿੰਡ ਚੀਮਾ। ਬਾਈ ਕੋਲ ਹਰਿਆਣੇ ਵਾਲੀਆਂ ਮੱਝਾਂ ਪੂਰੀਆਂ ਟੌਪ ਕੁਆਲਿਟੀ ਦੀਆਂ। ਠੀਕ ਹੈ ਜੀ, ਤੇ ਆਪਾਂ ਇਹਨਾਂ ਦੀ ਚਵਾਈ ਵੀ ਕਰਾਂਗੇ। ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ ਤਾਜ਼ੀਆਂ ਸੂਈਆਂ ਵੀ ਆ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਇੱਕ ਮੱਝ ਦੀ ਚਵਾਈ ਕਰਾਂਗੇ। ਠੀਕ ਹੈ ਜੀ, ਬਾਕੀ ਤਿੰਨਾਂ ਮਗਰ ਇਹਨਾਂ ਦੇ ਮਗਰ ਕੱਟੀਆਂ ਜੀ ਕਰਮਾਂ ਵਾਲੀਆਂ ਦੇ, ਹਨਾ। ਤੇ ਬਾਕੀ ਬਾਈ ਕਹਿੰਦਾ ਦੋ ਡੰਗ ਚੋ ਕੇ, ਤਿੰਨ ਡੰਗ ਚੋ ਕੇ ਤਸੱਲੀ ਤੁਸੀਂ ਆਪ ਕਰਨੀ ਹੈ ਭਰਾ। ਠੀਕ ਹੈ ਜੀ, ਕਿਉਂ ਬਾਈ ਦਾ ਵਪਾਰ ਦਾ ਕੰਮ ਆਹ। ਕੱਟੀਆਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਲਓ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਲੈਣੇ ਆ ਜੀ ਬਾਈ ਤੋਂ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਕਾਲਾ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਅੱਜ ਕਿੰਨੀਆਂ ਮੱਝਾਂ ਵੀਰੇ ਆਪਣੇ ਕੋਲ?
ਤਿੰਨ ਨੇ ਵੀਰੇ।
ਠੀਕ ਆ, ਕਿੰਨੇ ਕਿੰਨੇ ਦੁੱਧ ਵਾਲੀਆਂ ਸਾਰੀਆਂ?
ਦੁੱਧ ਵੀਰੇ ਸਾਰੀਆਂ ਸੋਲਾਂ ਸਤਾਰਾਂ ਪਲੱਸ ਵਾਲੀਆਂ ਨੇ, ਚੌਦਾਂ ਚੌਦਾਂ ਕਿਲੋ ਹਾਜ਼ਰ ਆ।
ਠੀਕ ਆ।
ਉਹਦੇ ਥੱਲੇ ਬਾਰਾਂ ਕਿਲੋ ਆ ਤਿਲ, ਮੈਂ ਥੱਲੇ ਮੂਹਰਲੇ ਥਣ ਦੀ ਥੱਲੇ, ਥੱਲੇ ਵੀ ਚੌਦਾਂ ਕਿਲੋ ਆ, ਇਹਦੇ ਥੱਲੇ ਵੀ ਚੌਦਾਂ ਕਿਲੋ।
ਤੇ ਬੱਚੇ ਨੇ ਮਗਰ?
ਕੱਟੀਆਂ ਵੀਰੇ ਤਿੰਨਾਂ ਮਗਰੀ।
ਠੀਕ ਆ, ਹਰਿਆਣੇ ਵਾਲੀ ਮੱਝਾਂ ਵੀਰੇ?
ਹਾਂਜੀ ਬਾਈ, ਹਰਿਆਣਾ ਜੀ।
ਠੀਕ ਆ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਵੀਰੇ ਦੂਜੇ ਸੂਏ ਆ, ਐ ਮੰਨ ਲਓ ਵੀ ਚੌਦਾਂ ਕਿਲੋ ਦੁੱਧ ਤਿਆਰ ਆ ਵੀਰੇ ਹੁਣ ਕੰਡੇ ਵਾਲਾ, ਹੁਣ ਆਪਾਂ ਚੋ ਕੇ ਵੀ ਦਿਖਾ ਦਾਂਗੇ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ ਬਾਈ,
ਲੋ ਭਰਾ, ਲਿਆ ਤੋਰਾ ਤਾਰਾ ਦਿਖਾਵਾਂਗੇ ਨਾਲੇ ਵਿਚਾਰੇ ਕਰਮਾਂ ਵਾਲੇ ਦਾ, ਤੇ ਆਪਾਂ ਇਹਦੀ ਚਵਾਈ ਵੀ ਕਰਾਂਗੇ ਜੀ।
ਮੰਜਾ ਵਿਸਨ ਕਰੀ।
ਠੀਕ ਹੈ ਜੀ। ਤੇ ਦਿਨ ਕਿੰਨੇ ਹੋ ਗਏ ਵੀਰੇ ਸੂਈ ਨੂੰ?
ਇਹਨੂੰ ਛੇਵਾਂ ਦਿਨ ਆ ਵੀਰੇ।
ਇਹਨੂੰ ਸੇਵਾ ਦੇਗਾ। ਫੇਸ ਚੈੱਕ ਕਰ ਸਕਦੇ ਭਰਾ, ਚੰਗੇ ਵੱਡੇ ਕੱਦ ਦੀਆਂ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ। ਬਾਈ ਕਹਿੰਦਾ ਹਾਂਜੀ ਹਾਂਜੀ।
ਸਿੰਗ ਸੁੰਗ ਵੀ ਰਿੰਗ ਵਾਲੇ ਆ ਵੀਰੇ,
ਲਓ ਜੀ, ਚੈੱਕ ਕਰ ਸਕਦੇ ਭਰਾ, ਕੋਈ ਜ਼ੂਮ ਨਹੀਂ। ਤੇ ਲੇਵਾ ਤੁਸੀਂ ਦੇਖ ਸਕਦੇ ਹੋ, ਪੀੜੀ ਦੇ ਪਾਵਿਆਂ ਵਾਂਗੂ ਥਣ ਆ, ਚੈੱਕ ਕਰ ਸਕਦੇ ਹੋ ਵਿੱਥੀ ਨਾਲ।
ਜੈਡ ਬਲੈਕ।
ਠੀਕ ਹੈ ਜੀ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ। ਰੇਟ ਭਰਾ ਜਾਇਜ਼ ਇਹਦਾ?
ਰੇਟ ਫੋਨ ਤੇ ਕਰਾਂਗੇ ਵੀਰੇ, ਜਮਾ ਜਾਇਜ਼ ਰੇਟ ਹੋਣਗੇ, ਜਮਾ ਮੁਫਤ ਵਾਲੇ, ਜਮਾ ਮੁਫਤ ਵਾਲੇ ਰੇਟ ਹੋਣਗੇ।
ਰੇਟ ਫੋਨ ਤੇ ਖੱਚਵੀਂ। ਲਓ ਜੀ, ਥਣ ਫਿਰ ਚੈੱਕ ਕਰ ਸਕਦੇ ਦੁਬਾਰੇ ਤੋਂ।
ਹਾਂਜੀ,
ਕੱਟੀ ਸ਼ੁਰੂ ਵਿਖਾਈ ਦਿੱਤੀ ਪਹਿਲਾਂ ਹਨਾ। ਹਾਂਜੀ ਵੀ, ਦੂਜੀ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਮੂਰਲਾ ਥਣ ਅੱਧਾ ਹੀ ਤਿੱਲ ਹੀ ਮੰਨ, ਮੂਰਲੇ ਥਣ ਦੀ ਅੱਧਾ ਕੁ ਥਣ ਮੂਰਲਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਤਿੱਲ ਆ ਵੀਰੇ।
ਹਾਂਜੀ,
ਇਹ ਦੁੱਧ ਇਹਦੇ ਥੱਲੇ ਵੀ ਚੌਦਾਂ ਕਿਲੋ ਵੀਰੇ, ਇਹਨੂੰ ਵੀ ਪੰਜਵਾਂ ਛੇਵਾਂ ਦਿਨ ਹੀ ਸੂਈ।
ਠੀਕ ਆ।
ਹਾਂਜੀ ਵੀਰੇ,
ਲਓ ਭਰਾ, ਚੈੱਕ ਕਰ ਸਕਦੇ ਹੋ। ਤੋਰਾ ਤੋਰ ਦੇ ਭਰਾ ਨੂੰ, ਕੱਦ ਕੁੱਦ ਸੁੱਖ ਨਾਲ ਕੰਮ ਵਾਲੀ।
ਆ ਵੱਡੀ ਬੁੱਢੀ ਬਹੁਤ ਆ ਮੈਂ ਮੂਰਲੇ ਥਣ ਦੀ, ਇਧਰਲੀ ਸਾਈਡ ਦੀ।
ਠੀਕ ਆ, ਇਹ ਦੋ ਨੰਬਰ ਆ ਭਰਾ ਹਨਾ।
ਹਾਂਜੀ ਹਾਂਜੀ, ਵੱਡੀ ਬੁੱਢੀ ਬਹੁਤ ਆ ਵੀਰੇ।
ਚਲੋ ਠੀਕ ਆ, ਤੋਰ ਦੇ ਭਰਾ, ਲੰਮੀ ਤੋਰ ਦੇ ਦੋਨੋਂ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ।
ਇਹ ਵੀ ਦੂਜਾ ਸੂਆ ਹੀ ਆ।
ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੋਹਣਾ ਕਰਮਾਂ ਵਾਲੀ ਦਾ। ਨੇੜੇ ਨੇੜੇ ਬਾਈ ਇਹ ਵਪਾਰ ਦਾ ਕੰਮ ਬਾਈ ਆਪਣਾ ਕਾਲਾ ਹੀ ਕਰਦਾ, ਤੁਹਾਨੂੰ ਪਤਾ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ ਬਾਈ ਦੀ। ਠੀਕ ਹੈ ਜੀ, ਤੇ ਇਹ ਲਿਆਉਂਦਾ ਹਰਿਆਣੇ ਚੋਂ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ, ਕਿਉਂਕਿ ਬਾਈ ਵੀ ਗਾਹਾਂ ਤੋਂ ਲਿਆਉਂਦਾ ਅੱਗੋਂ। ਮੋੜ ਦਾ ਭਰਾ, ਬੰਨ ਦੇ।
ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਆ ਮੈਂ ਇਹਦੀ।
ਸੋਲਾਂ ਸਤਾਰਾਂ ਕਿਲੋਮੀਟਰ।
ਹਾਂਜੀ ਬਾਈ,
ਲੋ ਭਰਾ, ਅੱਛਾ ਮੂਹਰਲੇ ਥਾਣੇ ਚ ਤਿੱਲਾ ਆਉਂਦਾ ਤਾਂ ਹੈਗਾ, ਥੋੜਾ ਆਉਂਦਾ।
ਹਾਂਜੀ ਆਉਂਦਾ, ਆਪਾਂ ਤਿਲ ਕੇ ਕਿਤੇ ਨਹੀਂ ਆ ਬਾਈ।
ਠੀਕ ਆ, ਗੱਲ ਸਹੀ ਆ।
ਹਾਂਜੀ,
ਤੇ ਤਿੰਨਾਂ ਮਗਰ ਕੱਟੀਆਂ ਹਨਾ, ਕੱਟੀਆਂ ਕੁੱਟੀਆਂ ਦਾ ਬਾਈ ਰਿਕਾਰਡ ਰੂਪ ਦਾ ਪਤਾ ਕੁਛ?
ਨਹੀਂ ਵੀਰੇ, ਐਵੇਂ ਗੱਪ ਮਾਰਦੀ
ਹਰਿਆਣੇ ਵਾਲੀ ਮੱਝਾਂ ਦਾ ਉਧਰਲੇ ਠੀਕ ਹੈ ਸਾਨਾਂ ਦੇ।
ਨਹੀਂ, ਉਧਰਲੀ ਨੇ।
ਠੀਕ ਆ, ਠੀਕ ਆ। ਹਾਂਜੀ ਵੀ ਤਿੰਨ ਨੰਬਰ ਬਾਰੇ ਦੱਸੋ।
ਤਿੰਨ ਨੰਬਰ ਵੀਰੇ ਪਰਸੋਂ ਸੂਈ ਆ ਰਾਤ ਨੂੰ, ਬਾਰਾਂ ਕਿਲੋ ਬੋਲਾ ਹਾਇਰਾ, ਸਤਾਰਾਂ ਅਠਾਰਾਂ ਕਿਲੋ ਦੁੱਧ ਦੇਊ ਮੈਂ।
ਹਾਂਜੀ ਠੀਕ ਆ, ਠੀਕ ਆ,
ਤੀਜਾ ਸੂਆ ਗਈ, ਦੂਜੇ ਸੂਏ ਵੀ ਅਠਾਰਾਂ ਕਿਲੋ ਦੁੱਧ ਦਿੱਤਾ ਮੈਂ ਦਾ।
ਠੀਕ ਆ। ਬਾਕੀ ਸੇਵਾ ਦਾ।
ਹਾਂਜੀ ਬਾਈ, ਬਾਕੀ ਸੇਵਾ ਦਾ ਸਾਰੀ ਜੈਡ ਬਲੈਕ ਆ।
ਠੀਕ ਆ, ਕੱਦ ਬੈੱਡ ਸੋਹਣਾ।
ਹਾਂਜੀ ਬਾਈ, ਲੰਬੀ ਲੰਬੀ ਦੇਖੋ ਮੈਂ ਕੱਦ ਵੱਡ ਕਿੱਡਾ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਹੋ।
ਹਾਂਜੀ,
ਕੋਈ ਜ਼ੂਮ ਨਹੀਂ, ਸੈਂਪਲ ਵੀਡੀਓ। ਆਓ ਘਰੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ।
ਚਾਹੇ ਚਾਰ ਟਾਈਮ ਚ ਹੋਵੇ ਯਾਰ ਬਾਈ ਕੋਈ
ਚਾਰ ਚਾਰ ਟਾਈਮ ਬਾਈ ਕਹਿੰਦਾ ਚੋਵੋ। ਠੀਕ ਹੈ ਨਾ। ਲਓ ਜੀ, ਕਿਉਂਕਿ ਤੁਹਾਨੂੰ ਦਿੰਦਾ ਹੀ ਆ ਹਾਥੀ ਦੇ ਬੱਚੇ ਵਰਗੀਆਂ ਮੱਝਾਂ ਸਾਰੀਆਂ ਹੀ, ਸੁੱਖ ਨਾਲ ਕਰਮ ਵਾਲੀਆਂ ਸੋਹਣੀਆਂ। ਬੰਨ ਦੇ ਭਰਾ, ਬੰਨ ਦੇ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ।
ਬੰਨ ਬੰਨ
ਹਾਂਜੀ ਬਾਈ ਜੀ, ਹੁਣ ਆਪਾਂ ਚਵਾਈ ਕਿਹੜੀ ਕਿਹੜੀ ਦੀ ਕਰਨੀ ਹੈ?
ਬਸ ਉਹਦੀ ਵੀ ਕਰ ਲੈਨੇ ਇੱਕ ਨੰਬਰ ਦੀ ਵੀ।
ਇੱਕ ਨੰਬਰ ਦੀ ਕਰਨੀ ਆ, ਇੱਕ ਨੰਬਰ।
ਚਵਾਈ ਦਾ ਜਿਹੜੀ ਦੀ ਮਰਜ਼ੀ ਕਰ ਲੈ, ਇੱਕੋ ਜਿਹੀ ਦੁੱਧ ਆ ਬਾਈ।
ਠੀਕ ਆ। ਲੋ ਭਰਾ, ਬਾਈ ਕਹਿੰਦਾ ਚਵਾਈ ਕਰਨੀ ਆ।
ਆਪਾਂ ਅੱਗੇ ਵੀ ਚੋਂਦੀ ਰਹਿੰਦੇ ਆ ਮਈਆਂ, ਤੁਹਾਨੂੰ ਪਤਾ ਹੀ ਆ।
ਠੀਕ ਆ, ਕੋਈ ਆਪਾਂ ਸਕਿਪ ਨਹੀਂ ਕਰਨੀ। ਠੀਕ ਆ ਜੀ, ਤੁਹਾਨੂੰ ਲੀਟਰ ਮਾਰ ਕੇ ਦਿਖਾਵਾਂਗੇ। ਲੈ ਭਰਾ ਪਾਓ ਦਾਣਾ ਤੇ ਕੱਟੀ ਛੱਡੋ, ਤੇ ਆਪਾਂ ਕੋਈ ਸਕਿਪ ਨਹੀਂ ਕਰਦੇ, ਲਾਈਵ ਵਾਲਾ ਕੰਮ ਹੀ ਆ।
ਲਿਆ ਕੱਟੀ ਦੀ ਉਹ ਖੁੰਝਲੀ ਉੱਠ ਖੜ ਕਰਦਾ ਫੇਰ ਲਾ ਨਹੀਂ
ਲਓ ਜੀ, ਵੀਡੀਓ ਬਣਾਉਂਦੇ ਆ। ਲਓ ਜੀ, ਲਓ। ਠੀਕ ਹੈ ਜੀ, ਲਾਈਵ ਚਵਾਈ ਆਪਾਂ ਕਰ ਰਹੇ ਹਾਂ। ਲਾਈਵ ਚਵਾਈ ਵਾਲਾ ਕੰਮ ਹੀ ਹੈ ਭਰਾ, ਕੋਈ ਸਕਿਪ ਨਹੀਂ, ਕੋਈ ਰੋਕ ਟੋਕ ਨਹੀਂ ਕਰ ਰਹੇ ਆਪਾਂ ਵੀਡੀਓ 'ਚ। ਠੀਕ ਹੈ ਨਾ, ਆ ਕੇ ਤੁਸੀਂ ਵੀ ਚੈੱਕ ਕਰ ਸਕਦੇ ਹੋ, ਵੀਡੀਓ ਤੇ ਵੀ ਚੈੱਕ ਕਰਵਾ ਸਕਦੇ ਹੋ, ਆਨਲਾਈਨ ਮੰਗਾਉਣੀ ਆ। ਠੀਕ ਹੈ ਜੀ। ਲਓ ਜੀ, ਕੱਟੀ ਲਿਆਂਦੀ ਬਾਈ ਨੇ, ਕੱਟੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ। ਪਹਿਲੇ ਨੰਬਰ ਵਾਲੀ ਚਵਾਈ ਆਪਾਂ ਕਰ ਰਹੇ ਹਾਂ, ਕਿਉਂਕਿ ਵੀਡੀਓ ਬਹੁਤ ਕਾਫੀ ਲੰਮੀ ਹੋ ਜਾਂਦੀ ਆ। ਲਓ ਜੀ, ਕੱਟੀ ਬਹੁਤ ਸੋਹਣੀ ਸਕੀਨ ਕੱਟੀ ਆ।
ਦੁੱਧ ਪਾ ਦੇ ਬਲਦੇ ਮਾੜੇ ਉੱਤੇ,
ਲਓ ਜੀ, ਆ ਗੋਹਾ ਕਰ ਦੋ ਬਾਈ ਮਾੜਾ ਸਾਈਡ ਤੇ ਕਰ ਦੋ, ਕਰ ਦੋ, ਖੋੜਾ ਲੈ ਕੇ ਖਿੱਚ ਲਓ ਮਾੜਾ ਕੋਲੇ ਗੋਹੇ ਨੂੰ। ਲਓ ਜੀ, ਰਿੰਗ ਸਿੰਘ ਆ। ਲਿਆ ਬਾਈ ਬਾਲਟੀ ਚੱਕ ਲਿਓ ਕਰਾ ਬਣ ਕੇ,
ਮਾੜਾ ਪਰੇ ਹੋਏ ਬਲਦੇਵ, ਬਾਲਟੀ ਦਿੱਤੀ ਪਈ ਆ,
ਲੀਟਰ ਵੀ ਚੱਕ ਲਿਓ, ਆਪਾਂ ਮਨਾਵਾਂਗੇ ਭਰਾ। ਠੀਕ ਹੈ ਨਾ, ਠੀਕ ਹੈ ਜੀ।
ਸਾਰਾ ਕੁਝ ਕਰਕੇ ਦੇਵਾਂ।
ਲਓ ਭਰਾ, ਇੱਕ ਦੀ ਚਵਾਈ ਕਰ ਰਹੇ ਆ ਭਰਾ, ਠੀਕ ਹੈ ਨਾ।
ਬਲੇ ਚੌਂਗਣਾ ਜਾਵੇ,
ਹੁਣ ਚੰਗਾਉਣੀ ਤਾਂ ਹੈਗੀ ਆ, ਮਾੜਾ ਮੋਟਾ ਚੰਗਾ ਹੋਰ ਭੈਣਾ ਪਾਈ ਆ, ਮਾਰਨੀ ਤਾਂ ਨਹੀਂ।
ਚੁੱਪ ਕਰ ਜਾਣਾ। ਉਹ ਦੂਜੀ ਥੱਲੇ ਚੰਗਾ
ਲਓ ਜੀ,
ਲਾਇਆ ਨਹੀਂ ਹਜੇ,
ਲਾਇਆ ਨੀ ਵੀਰੇ, ਲਾਇਆ ਨੀ।
ਲਾ ਤਾਂ ਦਿੱਤੀ ਉਹ।
ਲਓ ਜੀ,
ਇੱਥੇ ਬੰਨ ਦੇ, ਇੱਥੇ ਤੋਂ ਉੱਥੇ ਤੋਂ ਬੰਨ,
ਚਾਹੇ ਤਿੰਨ ਡੰਗ ਚੋਲੇ ਬਈ ਆ ਕੇ।
ਚਾਹੇ ਦਸ ਟਾਈਮ ਚੋਵੇ ਯਾਰ ਬਾਈ, ਚੋਣ ਜਾਣ ਦਾ ਆਪਾਂ ਨੂੰ ਕੋਈ ਚੱਕਰ ਨਹੀਂ, ਬਿਨਾਂ ਸਾਈ ਤੋਂ ਚੋਲੇ।
ਠੀਕ ਆ, ਠੀਕ। ਅੱਛਾ ਜੀ, ਬਿਨਾਂ ਸਾਈ ਤੋਂ ਬਾਈ ਕਹਿੰਦਾ ਚੋ ਸਕਦੇ ਹੋ ਭਰਾ ਜਿਸ ਕਿਸੇ ਨੇ।
ਹਾਂਜੀ,
ਲਓ ਜੀ ਬਾਈ, ਬਾਲਟੀ ਪਹਿਲਾਂ ਚੈੱਕ ਕਰਾਈ ਜਗਾ ਕਰੋ ਆ, ਪਾਣੀ ਨੂੰ ਢੋਲਾ ਕਰਾ ਸਾਨੂੰ।
ਜਿਹਨੇ ਲੈਣੀ ਹੈ ਇੱਕ ਫੋਨ ਉਹੀ। ਹਾਂ ਬਈ ਪਾਣੀ ਚੈੱਕ ਕਰਾਵਾਂਗੇ ਬਈ, ਕਰਾਵਾਂ ਜਮਾ ਹੱਥ
ਹਾਂ, ਚੈੱਕ ਕਰਵਾਈ ਜਮਾ, ਕਿਉਂਕਿ ਚਵਾਈ ਤੁਹਾਨੂੰ ਬਈ ਅਸੀਂ ਤਾਂ ਕਰਵਾ ਕੇ ਦਿਖਾਉਣੇ ਆ ਕਿਉਂਕਿ ਤੁਹਾਡਾ ਟਾਈਮ ਬਰਬਾਦ ਨਾ ਹੋਵੇ, ਹਨਾ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਲਾਈਵ ਵਾਲਾ ਕੰਮ ਹੀ ਆਪਣਾ।
ਥਣ ਤੁਹਾਨੂੰ ਦਿਖਾ ਦੂ ਵੀਰੇ।
ਹਾਂ, ਥਣ ਦਿਖਾ ਨੇ ਵੀਰੇ, ਥਣ ਦਿਖਾ। ਲਓ ਉਧਰ ਦੂਜੀ ਮੱਝ ਥੋੜਾ ਜਿਹਾ ਕਰ ਦਈਏ।
ਕੋਈ ਨਾ ਕੋਈ ਨਾ,
ਲਓ ਜੀ, ਚੈੱਕ ਕਰ ਸਕਦੇ ਗੁੰਦ ਗੁੰਦਮਾ ਲੇਵਾ। ਲਓ ਜੀ,
ਸਿਲੰਡਰ ਜਿੱਡਾ ਲੇਵਾ
ਠੀਕ ਆ, ਲੈ ਦਿਖਾ ਬਈ ਬਾਲਟੀ।
ਦਿਖਾ ਦੇ ਬਾਲਟੀ।
ਹਾਂ ਬਸ ਠੀਕ ਆ ਭਰਾ। ਲਓ ਜੀ, ਇਹ ਇੱਕ ਨੰਬਰ ਦੀ ਚਵਾਈ ਕਰ ਰਹੇ ਆ ਭਰਾ, ਧਾਰਾਂ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ ਬਾਈ, ਦੂਜੇ ਦੀ ਮਾਰ ਦੇ ਮਾੜੇ ਦੋ ਨਹੀਂ ਸਾਨੂੰ, ਇਹਦੀ ਮਾਰ ਕੇ ਦੂਜੇ ਦੀ ਮਾਰ ਦੇ, ਐ ਮਾਰਦੇ। ਹਾਂ ਲਓ ਜੀ, ਚਵਾਈ ਧਾਰਾਂ ਚੈੱਕ ਕਰ ਸਕਦੇ ਹੋ, ਬਾਕੀ ਸਭ ਤੁਹਾਡੇ ਸਾਹਮਣੇ ਹੈ ਨਾ। ਲਓ ਜੀ, ਪਤਲੇ ਪਿੰਡੇ ਚ ਜੇ ਕਿਸੇ ਨੇ ਚਵਾਈ ਕਰਵਾਉਣੀ ਹੋਵੇ, ਲਾਈਵ ਚਵਾਈ ਕਰਾਉਣੀ ਹੈ ਤਾਂ ਆਪਾਂ ਵੀਡੀਓ ਲਈ ਤੁਹਾਡਾ ਨੰਬਰ ਆਪਣਾ ਸਕਰੀਨ ਦੇ ਟਾਈਟਲ ਦੇ ਉੱਪਰਲੀ ਸਾਈਡ ਵੀ ਹੈ ਨਾ। ਜਿਸ ਕਿਸੇ ਵੀ ਨੇ ਚਵਾਈ ਇੱਦਾਂ ਦੀ ਲਾਈਵ ਕਰਾਉਣੀ ਹੈ ਤਾਂ ਆਪਾਂ ਕਰ ਦਾਂਗੇ, ਕਿਉਂਕਿ ਇਹਨੂੰ ਟਾਈਮ ਥੋੜ੍ਹਾ ਜਿਹਾ ਖੁੱਲ੍ਹਾ ਚਾਹੀਦਾ ਤੇ ਫੋਨ ਵੀ ਆਪਣਾ ਸਾਇਲੈਂਟ ਕੀਤਾ ਵਾ, ਹਨਾ। ਤੇ ਠੀਕ ਹੈ ਜੀ, ਦੂਰ ਨੇੜੇ ਕਿਸੇ ਨੇ ਵੀ ਕਰਵਾਉਣੀ ਚਵਾਈ, ਜ਼ਿਲ੍ਹਾ ਆਪਣਾ ਬਰਨਾਲਾ, ਆਪਾਂ ਬਰਨਾਲੇ ਦੇ ਨੇੜੇ ਹੀ ਪਿੰਡ ਆ ਭਰਾ ਆਪਣਾ, ਠੀਕ ਹੈ ਜੀ। ਪਿੰਡ ਬਖਤਗੜ੍ਹ ਆਪਣਾ, ਠੀਕ ਹੈ ਜੀ, ਨੇੜੇ ਨੇੜੇ ਪਿੰਡਾਂ 'ਚ ਵੈਸੇ ਤਾਂ ਤਕਰੀਬਨ ਸਭ ਨੂੰ ਪਤਾ ਹੀ ਹੈ ਜੀ। ਬਾਬੇ ਦੀ ਕਿਰਪਾ ਨਾਲ ਹੈਗਾ ਜੀ ਆਪਣਾ ਪਝੱਤਰ ਕੁ ਹਜ਼ਾਰ ਬੰਦਾ ਜੁੜਿਆ ਵਾ ਆਪਣੇ ਨਾਲ, ਠੀਕ ਹੈ ਜੀ। ਹੁਣ ਤੁਹਾਨੂੰ ਲੀਟਰ ਤੇ ਲਿਆਂਦਾ ਬਾਈ ਨੇ, ਲਿਆਂਦੀ, ਉਹ ਵੀ ਜਮਾ ਕੱਲਾ ਕੱਲਾ ਤੁਹਾਨੂੰ ਚੈੱਕ ਕਰਵਾਵਾਂਗੇ।
ਰਹਿਣ ਦੇ, ਕਰਦੀ ਹੈ ਖਰਾਬ ਕਰਦੀ ਹੈ, ਬੱਚੇ ਨੂੰ ਕਰਕੇ ਕਰਦੀ ਹੈ। ਲਓ ਜੀ, ਡਰਦੀ ਆ ਓਏ ਤੇਥੋਂ।
ਤੇ ਉਹਦੇ ਨਾਲ ਦਵਾ ਦਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਜਾਂਦੇ ਟਕਿਆ ਨਾ, ਉਹ ਨਹੀਂ ਕਹਿੰਦੀ, ਉਹ ਕੱਢ ਜੂ ਆਪੇ।
ਹਿੱਲਣ ਹੁੱਲਣ ਵਾਲੀਆਂ ਨਹੀਂ ਹੈਗੀਆਂ,
ਹਾਂ ਹਾਂ, ਠੀਕ ਐਵੇਂ ਖੜੀਆਂ।
ਅਮਰੀਕਨਾਂ ਗਾਈਆਂ ਨੇ। ਦੇਖ ਲੈ ਕਿਵੇਂ ਲੱਤ ਤਾਹਾਂ ਕਰੀ ਖੜੀ ਆ।
ਹੂੰ, ਨਾਲੇ ਵਿੱਚ ਬਾਈ ਤੇ ਪਰਲੀ ਵੀ।
ਹਾਂ,
ਲਓ ਜੀ,
ਇਹ ਦੇਣੇ ਸੇਮ ਹੀ ਹੋਇਆ ਦੁੱਧ ਤਾਂ ਸੋਲਾਂ ਸਤਾਰਾਂ ਕਿਲੋ ਦੇਣਾ ਮੈਂ।
ਠੀਕ ਆ, ਹੌਲੀ ਹੌਲੀ ਵਧੂ, ਨਾਲੇ ਤਾਂ ਬਹੁਤ ਉੱਚੀ ਆ।
ਕੱਲ ਨੂੰ ਓਪਰਾ ਵੀ ਕਰ ਜਾਂਦੀਆਂ ਆ ਕੇ ਕਿਰਾਂ ਦਾ, ਅੱਜ ਹੀ ਆਈਆਂ ਨੇ।
ਠੀਕ ਆ, ਠੀਕ ਆ,
ਹਾਂਜੀ ਬਾਈ,
ਠੀਕ ਆ ਜੀ, ਠੀਕ ਆ,
ਹੁਣ ਤਾਂ ਟਾਈਮ ਵੀ ਘੱਟ ਹੋਇਆ, ਉਤਰ ਕੇ ਸੱਤ ਵਜੇ ਤੋਂ ਸਾਢੇ ਸੱਤ ਆਈਆਂ।
ਠੀਕ ਹੈ ਜੀ। ਹੁਣ ਮੈਨੂੰ ਲੱਗਦਾ ਪੰਜ ਕੁ ਵਜੇ, ਸਾਢੇ ਪੰਜ, ਸਵਾ ਪੰਜ ਦਾ ਟਾਈਮ ਹੈ ਜੀ।
ਹਾਂਜੀ, ਦੁੱਧ ਹੋਣੀ ਮਾੜੀ ਲੈਂਦੇ ਸੀ ਮੈਂ, ਹੋਰ ਜਿਹੋ ਜਿਹੀ ਮਰਜ਼ੀ ਉਸ ਤੋਂ।
ਠੀਕ ਹੈ ਜੀ।
ਉਹ ਪਰਲੀ ਮੈਂ ਇਹਦੇ ਮਗਰ ਕੱਟੀ ਕੋਹੀਨੂਰ ਦੀ, ਉਹ ਮੈਂ ਇਹਦੇ ਮਗਰ ਉਹ ਸਿਰ ਵਾਲੀ ਮਗਰ ਜੈਡ ਬਲੈਕ ਆ ਸਾਰੀ।
ਅੱਛਾ, ਸਿਰ ਸਿਰ ਵਾਲੇ ਦੇ। ਠੀਕ ਹੈ, ਠੀਕ ਹੈ, ਠੀਕ ਹੈ। ਕੋਹਿਨੂਰ ਦਾ ਬੱਚਾ ਦਾ ਉਹਨੇ ਦੱਸਿਆ ਡਾਕਟਰ ਨੇ ਉਹਦੇ ਲੈਂਦੀ ਆਪਾਂ।
ਹਾਂਜੀ ਹਾਂ ਹਾਂ, ਉਹ ਆਪਣੇ ਜਿੱਤੋਂ ਲੈ ਕੇ ਬੰਦਾ ਆਪਣਾ ਹੀ ਸੀ।
ਠੀਕ ਆ,
ਹਾਂਜੀ,
ਥੋੜੀ ਤੰਗ ਕਰਦੀ ਹੈ ਵੱਡੀ ਮੱਝ।
ਬਸ
ਹੁਣ ਦੇਖ ਕਰਦੀ ਆ
ਕੋਈ ਗੱਲ ਨੀ।
ਹੁਣ ਉਹ ਤੱਕਦੀ ਹੈ ਨਾ ਮੱਝ ਥੋੜੀ, ਤੱਕ ਦੋ ਪੂਛ ਫੜਕ ਨੂੰ, ਤੱਕ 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 ਦੋ, ਤੰਗ ਕਰਦੀ ਥੋੜਾ ਜਿਹਾ। ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਬੈਲ ਦਾ ਬਟਨ ਔਨ ਰੱਖੋ, ਠੀਕ ਆ, ਘੰਟੀ ਦਾ ਜੀ, ਤਾਂ ਕਿ ਤਾਂ ਜਿਹੜੀ ਵੀ ਵੀਡੀਓ ਆਪਾਂ ਪਹਿਲਾਂ ਬਣਾਈ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ, ਹਨਾ ਜੀ। ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿੱਦਾਂ ਦੀ ਵੀਡੀਓ ਲੱਗੀ, ਵਧੀਆ ਲੱਗੀ, ਠੀਕ ਹੈ ਨਾ, ਤਾਂ ਵੀ ਕਰਿਆ ਕਰੋ। ਲਾਈਵ ਜਿਹੜੀ ਆਪਾਂ ਚਵਾਈ ਕਰਦੇ ਆ, ਇਹ ਵੀ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਲੱਗਦੀ ਵੀਡੀਓ, ਵਧੀਆ ਲੱਗਦੀ ਹੈ ਤਾਂ।
ਕਟਰੂ ਨੂੰ ਛੱਡ ਦੇ ਯਾਰ ਮੈਂ, ਛੱਡ ਦੇ ਕਟਰੂ, ਬਸ ਕਟਰੂ ਨੂੰ ਛੱਡ ਦੇ।
ਲਓ ਜੀ, ਚੈੱਕ ਕਰ ਸਕਦੇ। ਇੱਧਰ ਲਿਆ ਬਾਈ, ਉਰੇ ਮਾੜਾ ਜਿਹਾ ਨਾਲ ਲਾ ਲਿਆ। ਲਓ ਜੀ,
ਕਟਰੂ ਨੂੰ ਵੀ ਛੱਡਤਾ ਆਪਾਂ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ। ਦੂਜਾ ਬਈ ਇਹ ਆਹ ਦੂਜਾ ਬਈ, ਗਿਣਾ ਦੇ ਮਾੜਾ ਜਿਹਾ।
ਹਾਂਜੀ ਬਈ। ਤੀਜਾ ਬਈ,
ਤੀਜਾ,
ਚੌਥਾ ਬਈ,
ਚਾਰ ਨੰਬਰ, ਪੰਜ ਨੰਬਰ।
ਚੱਕੀ ਮੜੀ ਉਹਨੇ ਥੋੜੀ।
ਲਓ ਜੀ, ਛੇ ਛੇ ਹੋ ਗਏ ਬਈ, ਛੇ ਹੋ ਗਏ।
ਹਾਂਜੀ ਬਈ, ਛੇ
ਲਓ ਜੀ, ਚੈੱਕ ਕਰ ਸਕਦੇ ਕਰਮਾਂ ਵਾਲੀ ਦਾ।
ਕਿਲੋ ਦੁੱਧ ਆਪਾਂ ਬੱਚੇ ਵੀ ਛੱਡਤਾ ਬਈ ਤੁਹਾਡੇ ਸਾਹਮਣੇ।
ਸੱਤ,
ਸੱਤ ਸੱਤ ਲੀਟਰ,
ਪੂਰੇ ਸੱਤ ਲਾ ਲਓ, ਝੱਗ ਵੀ ਕਰਾ ਲਓ ਬਾਕੀ ਨਾ। ਲਓ ਭਰਾ, ਠੀਕ ਹੈ ਜੀ।
ਸਾਢੇ ਸੱਤ, ਸੱਤ ਲਾ ਲਓ। ਹਾਂਜੀ।
ਲਓ ਜੀ ਬਾਈ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਤੇ ਕਮੈਂਟ। ਤੁਸੀਂ ਦੇਖੋ ਬਾਈ, ਇਹ ਟਾਈਮ ਹੈਗਾ ਤੁਹਾਡੇ ਕੋਲ। ਚਲੋ ਉਹ ਬਾਈ ਕਹਿੰਦੇ ਵੀ ਦੂਜੀ ਵੀ ਚਵਾਉਣੀ, ਜੇ ਚਵਾਉਣੀ ਤੁਸੀਂ ਚਵਾ ਸਕਦੇ ਬਾਈ, ਲਾਈਵ ਚਵਾਈ ਕਰਕੇ, ਲਾਈਵ ਵੀਡੀਓ ਕਾਲ ਕਰਕੇ।
ਉਹ ਬੱਚਾ ਫੜਾ ਪਾ ਲੈ, ਹਾਂ ਪਾ ਦਿਓ।
ਠੀਕ ਹੈ ਜੀ, ਤੇ ਚੈੱਕ ਕਰ ਸਕਦੇ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ ਬਾਏ। ਕੱਢ ਜੂ।
ਹਿੱਲਣ ਹੁੱਲਣ ਵਾਲੀਆਂ ਨਹੀਂ ਹੈਗੀਆਂ, ਅਮਰੀਕਨਾਂ ਗਾਈਆਂ ਨੇ।
ਹਾਂ ਹਾਂ, ਠੀਕ ਹੈ, ਐਵੇਂ ਖੜੀਆਂ।
ਦੇਖ ਲੈ ਕਿਵੇਂ ਲੱਤ ਤਾਹਾਂ ਕਰੀ ਖੜੀ ਆ।
ਹੂੰ, ਨਾਲੇ ਵਿੱਚ ਬਾਈ ਤੇ ਪਰਲੀ ਵੀ।
ਹਾਂ,
ਲਓ ਜੀ,
ਇਹ ਦਿਨ ਸੇਮ ਹੀ ਹੋਇਆ ਦੁੱਧ ਤਾਂ ਸੋਲਾਂ ਸਤਾਰਾਂ ਕਿਲੋ ਦੇਣਾ ਮੈਂ।
ਠੀਕ ਆ, ਹੌਲੀ ਹੌਲੀ ਵਧੂ, ਨਾਲ ਤਾਂ ਬਹੁਤ ਅੱਛੀ ਆ।
ਕੱਲ ਨੂੰ ਉਪਰਾ ਵੀ ਕਰ ਜਾਂਦੀਆਂ ਆ ਕੇ ਕਿਰਾਂ ਦਾ, ਅੱਜ ਹੀ ਆਈਆਂ ਨੇ।
ਠੀਕ ਆ, ਠੀਕ ਆ,
ਹਾਂਜੀ ਬਾਈ,
ਠੀਕ ਹੈ ਜੀ, ਠੀਕ ਆ,
ਹੁਣ ਤਾਂ ਟਾਈਮ ਵੀ ਘੱਟ ਹੋਇਆ, ਉਤਰ ਕੇ ਸੱਤ ਵਜੇ ਤੋਂ ਸਾਢੇ ਸੱਤ ਆਈਆਂ।
ਠੀਕ ਹੈ ਜੀ। ਹੁਣ ਮੈਨੂੰ ਲੱਗਦਾ ਪੰਜ ਕੁ ਵਜੇ, ਸਾਢੇ ਪੰਜ, ਸਵਾ ਪੰਜ ਦਾ ਟਾਈਮ ਹੈ ਜੀ।
ਹਾਂਜੀ, ਦੁੱਧ ਹੋਣੀ ਮਾੜੀ ਲੈਂਦੇ ਸੀ ਮੈਂ, ਹੋਰ ਜਿਹੋ ਜਿਹੀ ਮਰਜ਼ੀ ਉਸ ਤੋਂ।
ਠੀਕ ਹੈ ਜੀ।